ਗਿਆ, ਚੱਲ ਗਿਆ, ਚੱਲ ਗਿਆ।
ਉਹ ਤਾਂ ਗਿਆ ਤਾਇਆ, ਹੁਣ ਨਹੀਂ ਨਹੀਂ ਕਿਉਂ ਜੀ?
ਹੋ ਗਿਆ ਸੌਦਾ, ਹੋ ਗਿਆ, ਹੋ ਗਿਆ, ਹੋ ਗਿਆ ਸੌਦਾ, ਹੋ ਗਿਆ, ਹੋ ਗਿਆ।
ਨਹੀਂ
ਇਹ ਤਾਂ ਯਾਰ ਗੱਲ ਸੁਣ ਲੈ, ਇਹਦਾ ਕੁਛ ਮਰਜ਼ੀ ਕਰਨ, 20,000 ਦੀ ਬੱਕਰੀ ਲੈ ਕੇ ਰਾਜੀਆਂ, ਜੇ ਤਾਂ ਚਿੱਤ ਮੰਨਦਾ ਤਾਂ ਬੋਲੋ।
ਨਹੀਂ ਹੁੰਦੀ ਵੀਰੇ,
ਦੇਖੀ ਜੋ ਅੱਜ ਮੁੰਡੇ ਨੂੰ ਮੈਂ ਮਾਰਦਾ ਸਾਡੇ ਇਲਾਕੇ ਦੇ ਨੂੰ, ਸੌਦਾ
ਕੋਈ ਗੱਲ ਨਹੀਂ, ਕੋਈ ਛੱਡ ਦੇ
ਓ
ਇਸੇ ਨੇ
ਤਾਇਆ।
ਯਾਰ ਗੱਲ ਸੁਣ ਲੈ, ਚਰਨਿਆ ਛੱਡ ਦੇ।
ਨਹੀਂ ਨਹੀਂ ਛੱਡਣੀ, ਉਹ ਰਹਿਣ ਦੇ ਤੂੰ, ਉਹਦਾ ਮਨ ਧੜਕਦਾ ਐ, ਬੱਕਰੀ ਵੇਚ ਕੇ ਸਵਾਦ ਨਹੀਂ ਆਉਂਦਾ ਹੈਗਾ।
ਉਹਦਾ ਮਨ ਧੜਕਦਾ ਧੜਕੀ ਜਾਵੇ।
ਯਾਰ ਇੱਕ ਮਿੰਟ ਗੱਲ ਸੁਣਦਾ ਮੇਰੀ, ਬੰਦਾ ਖੜੇ ਸਵਾਦ ਫੇਰ ਆਉਂਦਾ ਬਾਈ। ਆ ਸਾਰੀ ਪੰਚਾਇਤ ਖੜੀ ਆ, ਬੱਕਰੀ ਫਰੀ ਫੜਾਉਂਗਾ। ਬੱਕਰੀ ਬਣਨੀ ਐ ਨਹੀਂ ਬਣਨੀ ਵੀਰੇ,
ਕੱਢੋ ਸਾਈ।
ਮੂਹਰੇ ਕਰ
8-7 ਹਜ਼ਾਰ ਦੀ ਤਾਂ ਲੈ ਲਈ ਆ ਮਗਰ ਅੱਠ ਆ ਖੜੀ ਆ।
ਲੈ ਵੀ ਆ ਬੱਕਰੀ ਦਾ ਕਰ ਦਿਆਂਗੇ।
ਲੇਲੀ ਭੇਡਾਂ 'ਚ ਜਾ ਵੜਿਆ ਚਰਨੇ ਹੋਰੇ
ਕਿਉਂ ਜੀ?
ਆ ਉਰੇ ਆ ਚਰਨਿਆ,
ਕਿਤੇ।
Lehra bega bakra mandi ਖੜਿਆ।
ਜਾਇਜ਼ ਗੱਲ ਕਹਿ ਯਾਰ, ਜੇ ਤਾਂ ਕਹਿਣਾ ਤਾਂ ਤੂੰ ਕਹਿਣਾ ਏ,
ਜੈ ਜੀ ਕਹਿਣੀ ਆ ਤੂੰ, ਕਹਿਣਾ
ਆ ਜਾ ਲਾਣੇਦਾਰ, ਉਰੇ ਆ ਜਾਓ,
ਇਹ ਤਾਂ ਕਹੇਗਾ ਤਾਂ ਫੇਰ ਹੈ।
ਤੁਹਾਨੂੰ ਹੀ ਆ ਤਾਇਆ।
ਆ ਜਾਓ ਵੀਰੇ, ਆ ਜਾਓ, ਆ ਜਾਓ।
ਜਦੋਂ ਤੁਸੀਂ ਪੱਕਿਆਂ ਤੇ ਆ ਗਏ ਮੈਂ ਜਦੀ ਰਾਹ ਦੇ ਦੂੰਗਾ ਤਾਇਆ।
ਹਜੇ ਕੱਚੇ ਆ,
ਤੇ ਬੜੇ ਕੱਚੇ ਨੇ
ਪੱਕੇ ਕਿੰਨੇ ਨੇ ਦੇ?
ਪੱਕੇ ਕਿੰਨੇ ਨੇ ਫਿਰ ਕਹੇਗਾ ਵੀ?
ਜਮਾਂ ਹੀ ਲਾਸਟ ਦੱਸਾਂ ਤਾਇਆ, 26,000 ਦੀ ਪੱਠ ਲੈ ਜਾ, ਸਾਰਾ ਕੁਝ ਹੀ ਛੱਡ ਦੇ।
ਹਾਂ ਹਾਂ ਹਾਂ, 26 ਤਾਂ ਉਹਨਾਂ ਨੂੰ ਵੀ ਕਹੀ ਬੈਠਾ, ਫਿਰ ਸਾਨੂੰ ਕਹਿਣ ਦਾ ਕੋਈ ਫਾਇਦਾ, ਉਹਨਾਂ ਨੂੰ ਕਹੀ ਬੈਠਾ ਕਿਹਾ 26,000 ਉਹਨਾਂ ਨੂੰ, ਹੋਰ ਮਾਰੀ ਜਾਂਦਾ ਕਿਉਂ ਵੀ, ਫਿਰ ਸਾਨੂੰ ਵੀ ਕੋਈ ਉਹ ਕਰ
ਕਿਹਨਾਂ ਨੂੰ ਕਿੱਥੇ ਗਿਆ ਉਹਨਾਂ ਨੂੰ 26 28,000 ਮੰਗਿਆ।
ਚੱਲ ਮੇਰੀ ਗੱਲ ਸੁਣਾ, ਇਹਨੇ ਕਹਿਤਾ ਜਾਂ ਤੂੰ 25,000 ਦੀ ਲੈ ਜਾ।
ਗੱਲ ਸੁਣ ਓਏ, ਮੇਰੀ ਸੁਣੋ ਮੈਜਰਾ।
ਲੈ ਮੈਂ ਪੁੱਛਦਾ ਵੀ ਨਹੀਂ।
ਓਏ ਓਏ ਗੱਲ ਸੁਣ, ਗੱਲ ਮੈਜਰਾ ਇੱਕ ਮਾੜੀ ਜੀ ਵਿਚਾਲੇ ਤੂੰ ਕਹੇਗਾ, ਮੈਂ ਕਹਿ ਦਿਆਂ ਕੁਛ ਗੱਲ
ਹਾਂ ਹਾਂ, ਬੋਲ ਬੋਲ, ਕਹਿ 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 ਕਹਿ।
ਕਹੇ ਕਹਿਣੀ ਪਊਗਾ।
ਨਾ ਤਾਂ ਇਹ 26 ਦੀ ਵਿਕੇ ਨਾ 25 ਦੀ ਵਿਕੇ।
ਹਾਂ ਬੋਲ ਬੋਲ।
ਇਹ ਤੇ ਜਿੰਨਾ ਮੁੱਲ ਲੱਗਿਆ ਹੈ ਅੱਜ ਪੜਦਾ ਪਾਸ ਕਰਦਾ ਬਈ ਮੈਂ
ਇਹ ਨਹੀਂ ਪੁੱਛ ਲੈ ਵੀ ਕਿੰਨੇ ਪੈਸੇ ਲਾਏ ਨੇ, ਪੁੱਛ ਲਈ, ਮੈਂ ਦਿੱਤੀ ਨਹੀਂ ਸੀ ਉਦੋਂ ਵੀ।
ਕਰਾਂ ਕਿ ਨਾ ਕਰਾਂ। ਉਹ ਜਨਾਨੀ ਨੂੰ ਮੈਂ ਦਵਾਉਂਦਾ ਸੀ ਪੱਠ ਵੀਰਵਾਰ ਨੂੰ
ਫੇਰ ਹਾਂ ਤੂੰ ਗਾਂ ਵਾਲੀ ਦੀ ਗੱਲ
ਉਹ ਮੇਰੀ ਗੱਲ ਸੁਣ, ਤੂੰ ਨਹੀਂ ਕਰੇਗਾ, ਲੋਕ ਐਡੇ ਐਕਟਿਵ ਨੇ, ਵੀਡੀਓ ਤਾਂ ਹੁਣ ਨਿਕਲੀਆਂ ਹੀ ਚੱਲੀਆਂ ਜਾਂਦੀਆਂ ਨੇ। ਤੂੰ ਕਰਦੇ ਕਿੰਨੇ ਦਬਾਉਂਦਾ ਸੀ, ਦੱਸ ਦੇ ਤੂੰ।
ਮੈਂ ਲਵਾਇਆ ਸੀ ਤੇ 22,500,
ਤੇ ਮੈਂ ਲਾਸਟ ਕਿੰਨੇ ਕਿਹਾ ਸੀ?
ਤੈਂ ਕਿਹਾ ਸੀ 24।
ਲੈ ਕਿਉਂ ਜੀ?
ਮੈਂ ਸੋ ਝੂਠ ਨਹੀਂ ਬੋਲਦਾ।
ਫੇਰ ਤਾਂ ਦਿੱਲੀ ਦੂਰ ਆ ਭਾਈ, ਗੱਲ ਸੁਣ ਲੈ,
ਫੇਰ ਹਾਂ
ਹੁਣ ਤੂੰ ਜੇ ਤਾਂ ਇਹਨਾਂ ਨੂੰ ਉਨੇ ਦੀ ਉਹ ਦਿੰਨਾ 22 ਸਾਡੇ ਦੀ, ਤਾਂ ਕਹਿੰਦੇ ਆਦਾ ਸੌਦਾ ਚੱਲਣਾ ਕਿ ਨਹੀਂ ਤੇ ਸਿੱਧੀ ਗੱਲ।
ਕਿਉਂ ਜੀ? ਹਾਂ
ਤੈਨੂੰ ਮੈਂ ਦੱਸਦਾ ਗੱਲ।
ਉਰੇ ਆ ਬਾਬੇ, ਉਰੇ ਆ, ਐ ਨਾ ਭੱਜ, ਦੇ ਇਹਨੂੰ ਸਾਈ ਫੜਾ, ਸਾਈ ਫੜਾ ਉਰੇ, ਸਾਈ ਦਾ ਫੜਾ ਇਹਨੂੰ, ਪਾਸ ਕਰ ਲਈ ਥੱਲੇ ਉੱਤੋਂ।
ਨਹੀਂ ਹੋਣੀ
ਬਾਪੂ ਤੂੰ ਐਂ ਦੱਸ ਦੇ ਵੀ ਇੰਨੇ ਦੀ ਹੋ ਸਕਦਾ ਸੀ, ਕਿਹੜਾ ਤੇਰੇ ਖੋ ਕੇ ਫੜਾ
ਇਹਨੂੰ ਦੱਸਿਆ ਬਾਈ। ਇਹ ਤਾਂ ਕਹਿੰਦਾ 18 ਦੀ ਲੈਣੀ ਹੈ ਯਾਰ, 20 ਦੀ 20
ਉਰੇ ਆ, ਉਰੇ
ਉਹ ਨਹੀਂ ਹੁੰਦੀ, ਫਾਇਦਾ ਕੀ ਆ, ਰਹਿਣ ਦੋ।
ਗੱਲ ਸੁਣ ਮੇਰੀ।
ਆਪਾਂ ਨੂੰ ਗੱਲ ਆਤੀ
ਉਹ ਰਹਿਣ ਦੋ ਤਾਇਆ, ਰਹਿਣ ਦੋ।
ਸਿੱਧੀ ਗੱਲ ਹੈ।
ਓਏ ਛੱਡ ਓਏ, ਉਹ ਜ਼ਿਮੀਂਦਾਰ ਦਾ ਪੁੱਤਾਂ ਨੇ ਪਾਲਣੀ ਹੈ ਉਹਨੇ।
ਕਿਉਂ ਜੀ? ਬਾਹਰ ਨਹੀਂ ਛੇਲੀ ਕਰੀ ਨਿਗਾਹ ਮਾਰੀ ਕਿੱਡੀ ਆ ਮਗਰ ਮੇਮਨੀ ਲੈ।
ਓਏ ਇਹ ਤੇ ਫਿਰ ਇਹੀ ਇਹਨੂੰ ਦੱਸਿਆ ਇਹਨਾਂ ਨੂੰ, ਹੋਰ ਕੀ ਗੱਲ ਕਹਿ।
ਫੇਰ ਪਹਿਲੇ ਸੂਏ ਪਾਠਾ ਲਾਣਾ ਤੇਰਾ, ਕੋਈ ਬੁੜੀ ਠੇਰੀ ਨਹੀਂ ਇੱਧਰ ਨਿਗਾਹ ਮਾਰ ਲੈ।
ਓਏ ਇਹਨੂੰ ਇਹੀ ਗੱਲ ਕਹੀ ਆ ਵੀ 2 ਮਹੀਨਿਆਂ ਦੀ 10,000 ਦੀ ਤਾਂ ਜਿਹਨੂੰ ਇਹਨੂੰ ਮਰਜ਼ੀ ਦੇ ਦੀ।
ਜਿੱਦਣ ਭਰ ਗਈ ਏ ਕਿਉਂ ਜੀ? ਦੇਖੀ ਨਿਗਾਹ, 6 ਦੰਦ ਪਾਠਾ ਲਾਣਾ ਤੇਰਾ।
ਜਮਾਂ ਨਵੀਂ ਨੂੰ ਤਾਂ ਨਵੀਂ ਬੁੜੀ ਨਹੀਂ ਹੈਗੀ।
ਇਹਨੂੰ ਇਹੀ ਗੱਲ ਕਹੀ ਆ ਵੀ ਮੈਂ ਇਹੀ ਗੱਲ ਕਹੀ ਆ ਵੀ 2 ਮਹੀਨਿਆਂ ਨੂੰ 10,000 ਦੀ ਜਿਹਨੂੰ ਮਰਜ਼ੀ ਆ ਦੇ ਦੀ, ਅੱਧ ਨਾ ਅੱਧ ਦਾ
ਫੇਰ ਬੱਕਰੀ ਦਾ ਕਾਠ ਦੇ ਕੱਢ ਕੇ ਕਿੱਡੀ ਹੈਗੀ।
ਗੱਲ ਸੁਣ
ਕਿਉਂ ਜੀ?
ਵੱਢ ਕੇ ਲੈ ਜੂ, ਅੱਧ
ਲੈ ਮੇਰੀ,
ਫੰਡਰਾਂ ਪੱਠਾਂ ਵਿਕਣ
ਨਾ ਅੱਧ ਵੱਢ ਕੇ ਲੈ ਜੂ।
ਤੈਨੂੰ ਪੁੱਗਦੀ ਐ,
ਆ ਉਰੇ ਵਿਕੀ ਆ 20,000 ਦੀ ਫੰਡਰਾਂ ਹਜ਼ਾਰ ਦੇ।
ਹਾਂ
ਤੈਨੂੰ ਪੁੱਗਦੀ ਐ ਜੇ
ਕਿਉਂ ਜੀ?
ਹਾਂ,
ਜਿੰਨਾ ਮੁੱਲ ਲੱਗਿਆ ਉਹਨੇ ਦੀ ਦੇਣੀ ਐ।
ਸਲਾਹ ਕਰ ਲਾ ਬਾਈਆਂ ਨਾਲ, ਐਵੇਂ ਕਿਸੇ ਦਾ ਮਨ ਧੜਕੇ ਫਾਇਦਾ ਕੀ ਆ ਸੌਦਾ ਵੇਚਣ ਦਾ?
ਕਿਉਂ ਜੀ?
ਕਿਉਂ ਜੀ? ਹਾਂ
ਤੂੰ ਕਿੰਨੇ ਦੀ ਲੈ ਕੇ ਰਾਜੀ?
ਇਹ ਤਾਂ ਯਾਰ ਗੱਲ ਸੁਣ ਲੈ, ਇਹਦਾ ਕੁਛ ਮਰਜ਼ੀ ਕਰਨ, 20,000 ਦੀ ਬੱਕਰੀ ਲੈ ਕੇ ਰਾਜੀਆਂ, ਜੇ ਤਾਂ ਚਿੱਤ ਮੰਨਦਾ ਤਾਂ ਬੋਲੋ।
ਨਹੀਂ ਹੁੰਦੀ ਵੀਰੇ
ਦੇਖੀ ਜੋ ਅੱਜ ਮੁੰਡੇ ਨੂੰ ਮੈਂ ਮਾਰਦਾ ਸਾਡੇ ਇਲਾਕੇ ਦੇ ਨੂੰ, ਲਿਜਾਈ ਜਮਾ ਨਾ ਲਿਜਾਈ, ਮੈਂ ਉਹ ਬੰਦਾ ਨਹੀਂ ਵੀ ਬਾਲਟੀ ਧਰ ਲੈ ਮੈਂ ਇਹਦੇ ਥੱਲੇ ਅਖੜਾ ਦੇ ਛਾਲਾਂ ਮਾਰ ਜੇ।
ਅੱਛਾ ਹਾਂ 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 ਵੇਖ ਲਈ ਵੀ ਫੇਰ ਨਾ। ਹਾਂ 20,000 ਦੀ ਤਾਂ 20,000 ਦੀ ਤਾਂ
ਬਾਈ ਲਾਣੇ ਦਾ ਮਨ ਬਣਾ ਲੋ।
ਜਾ ਯਾਰ
20,000 ਦੀ ਤਾਂ ਮੈਂ ਇਹਨਾਂ ਨੂੰ ਦਵਾ ਦੇਣਾ ਯਾਰ।
ਉਹ ਕੋਈ ਗੱਲ ਨਹੀਂ ਯਾਰ, ਮਨ ਜਦੋਂ ਅਗਲੇ ਦਾ ਧੜਕੇ।
ਬਾਪੂ।
ਹਾਂਜੀ
ਕਿਉਂ ਜੀ?
ਇੱਕ ਗੱਲ ਸਮਝਦਾ,
ਪੈਸੇ ਤਾਂ ਤਹੀਂ ਦੇਣੇ ਨੇ,
ਹਾਂ
ਹਾਂ, 10,000 ਦੀ ਅਸੀਂ ਪੱਠ ਵੇਚ ਲੈਣਗੇ, 2
ਪੈਸੇ ਤਾਂ ਤਹੀਂ ਦੇਣੇ ਨੇ।
ਗੱਲ ਇੱਕ ਗੱਲ ਸੁਣਦਾ, ਉਹਦੇ ਦੇ ਮਰੇ ਉਹਦੇ ਫੁੱਕ ਗਏ, ਉਹ ਤਾਂ ਫੁੱਲ ਚੁਗੇ ਗਏ।
ਮਹੀਨਿਆਂ ਨੂੰ 10 ਬੱਕਰੀ ਰਹਿ ਜੂ। ਹਾਂ ਬੋਲ। ਉਹ ਤਾਂ ਫੋਗੇ ਜਿਹੜਾ ਖੁਸ਼ੀ ਦੇ ਭੋਗ ਆ ਉਹ 10 ਵਜੇ ਤੋਂ ਪਹਿਲਾਂ ਪਹਿਲਾਂ ਪੈਂਦੇ ਨੇ, ਤੇ ਉਦੋਂ ਬਾਅਦ ਤਾਂ ਦੇਖ ਲੈ ਕਿਹਦੇ ਪੈਂਦੇ ਹੁੰਦੇ ਨੇ।
ਆ ਹੁਣ ਮੇਰਾ ਖਿਆਲ 3:30 ਵੱਜ ਗਏ।
ਠੀਕ ਹੈ ਗੱਲ, ਵੱਜ ਗਏ।
ਹੁਣ ਤੁਸੀਂ ਮੇਰੀ ਗੱਲ ਸੁਣੋ ਰੇ, ਭੋਗ ਪਾਉਣ ਆਇਆ ਕਿ ਬੱਕਰੀਆਂ ਲੈਣ ਆਇਆ?
ਹਾਂ ਹਾਂ,
ਅਸੀਂ ਤਾਂ ਇਹ ਗੱਲ ਕਹਿਣੀ ਹੈ, ਗੱਲ ਸੁਣ ਲੈ।
ਨਹੀਂ, ਉਹ ਤਾਂ ਕਹਿੰਦਾ ਆਹ ਆ ਫਿਰ
ਇਹ ਲੈ
ਹਾਂ ਹਾਂ ਬੋਲ ਹੋਰ।
ਭੋਗਾਂ ਤੇ ਖਾ ਖਾ ਬਣਿਆ।
ਸਮਝਾ, ਉਹਦਾ ਦੋ ਇੱਕ ਪਹਿਣ ਦੇ ਹੋ ਗਏ, ਤੋਲਾ ਕਰਨ ਵਾਲਾ ਥੋੜਾ ਕੰਡਾ ਲਾ ਕੇ।
ਹਾਂ ਹਾਂ ਠੀਕ ਹੈ ਗੱਲ, ਹਾਂ ਠੀਕ ਹੈ ਗੱਲ,
ਲੈ ਚਰਨੇ ਦੇ ਦੇ, ਬੁੜੇ ਦੀ ਇੱਜ਼ਤ ਕਰਤਾ ਹੈ ਜੀ।
ਨਿਬੇੜੋ ਗੱਲ ਯਾਰ, ਨਿਬੇੜੋ।
ਹਾਂ ਸਹੀ ਗੱਲ ਹੈ। ਆ ਫੜ ਉਹ ਚਰਨਿਆਂ ਗੱਲ ਹੁਣ ਲੈ, ਬੜੀ ਗੱਲ
ਦੱਸੋ ਦੱਸੋ,
ਫੜੀ ਕੰਨ ਫੜੀ,
ਲੈ ਬੱਲੇ।
ਕਰਨੇ ਹੱਥ ਐ ਕਰ, ਝੋਲੇ 'ਚ ਨਾ ਰਹਿਣ।
ਬੋਲੇਗਾ ਤਾਂ ਸਹੀ।
ਸੌਦਾ ਇਹ ਬੰਦੇ ਦਾ ਹੀ ਹੈ, ਇਹ ਉਹਨਾਂ ਤੋਂ ਦਲਾਲੀ ਆਪੇ ਲਊ।
ਹਾਂ ਜਿਹੜੀ ਗੱਲ ਹੈ, ਹਾਂ
ਪਾ ਵੇਚਤੀ ਮੈਂ ਤਾਂ
ਬਸ ਬੋਲੀ ਨਾ,
ਕੰਮ ਹੈ ਕੋਈ
ਲਿਖਾਈ ਤੁਹਾਡੀ ਆਪੋ ਆਪਦੀ ਹੈ
ਨਹੀਂ
ਲਿਖਾਈ ਆਪੋ ਆਪਣੀ ਹੈ।
21,000 ਦੀ ਬਸ।
ਨਹੀਂ ਬਈ ਨਹੀਂ ਨਹੀਂ ਹੋਣੀ।
ਆਵਾ 20 ਦੀ ਆਖ।
ਲੈ ਲੈਣਾ ਜ਼ਰਾ।
ਆ ਲੈ ਲੈ ਬਾਈ,
100 ਪਾ ਕੇ ਨਹੀਂ ਵੀਰੇ ਸੌਦੇ ਬਣਦੇ ਹੁੰਦੇ, 100 ਪਾ ਕੇ ਨਹੀਂ ਸੌਦੇ ਬਣਦੇ ਹੁੰਦੇ ਫਿਰ।
ਐ ਨਹੀਂ ਬੱਕਰੀ ਦੇਣੀ ਆਪਾਂ ਨੇ, ਕੋਈ ਗੱਲ ਨਹੀਂ, ਕੋਈ ਨੀ, ਛੱਡ
ਸੌਦਾ ਇਸੇ ਦਾ,
ਓ ਯਾਰ ਗੱਲ ਹੁਣ ਲਾ, ਚਰਨਿਆਂ ਛੱਡ ਦੇ।
ਦੇ ਤਾਇਆ। ਨਹੀਂ ਨਹੀਂ ਛੱਡਣੀ, ਉਹ ਰਹਿਣ ਦੇ ਤੂੰ, ਉਹਦਾ ਮਨ ਧੜਕਦਾ ਐ, ਬੱਕਰੀ ਵੇਚ ਕੇ ਸਵਾਦ ਨਹੀਂ ਆਉਂਦਾ ਹੈਗਾ।
ਉਹਦਾ ਮਨ ਧੜਕਦਾ ਧੜਕੀ ਜਾਵੇ।
ਇਹੀ ਗੱਲ, ਮਨ ਖੁਸ਼ ਹੋਵੇ।
ਬੱਕਰੀ ਅੰਦਰੋਂ ਫੜਾਈ ਹੋਵੇ ਨਾ ਫੇਰ ਸਵਾਦ ਆ ਅਗਲੇ ਦਾ। ਕਿਉਂ ਜੀ?
21,000 ਰੁਪਏ ਲਾਤਾ ਬਈ,
ਸਵਾਦ ਫੇਰ ਆ ਗੱਲ ਦਾ। ਕਿਉਂ ਜੀ? ਅੰਦਰੋਂ ਮਨ ਖੜੇ।
ਪੁੱਛ ਲਓ ਬਾਬੇ ਨੂੰ।
1500 ਘਟਾਤਾ, ਮਾਰ ਪਾਤੀ ਬੰਦੇ ਨੂੰ, ਮਾਰ ਪਾਤੀ।
22,500 ਰੁਪਏ ਦਾ ਤੁੰਗਾਂ ਵਾਲੀ ਲਾਇਆ ਕਸਮ ਚਕਾਲਾ। ਕਿਉਂ ਜੀ?
ਇਸ ਗੱਲ ਦਾ ਆਪਾਂ ਨੇਮ ਲੈਂਦੇ ਆ।
ਚਲੋ ਠੀਕ ਹੈ ਗੱਲ।
ਹਾਂ
ਆਏ ਬੱਬੂ ਇੱਧਰ ਆਏ ਮਾੜਾ ਜਿਹਾ, ਬੱਕਰੀ ਦਿਖਾ ਦਈਏ ਬਾਈ।
ਕੋਈ ਨਹੀਂ ਜੀ, ਕੋਈ ਨਹੀਂ ਲਾਣੇਦਾਰ ਜੀ, ਉਹ ਰਹਿਣ ਦੇ, ਰਹਿਣ ਦੇ, ਵੇਚਣੀ ਵੀ ਨਹੀਂ ਕਰਮ ਵਾਲੀ ਖੜੀ, ਰਹਿਣ ਦੇ।
ਲੈ ਵੀ ਵਿੱਚ ਲੈ ਵੀ ਦਿਖਾਈ ਚਰਨੇ ਬੱਕਰੀ, ਚਰਨੇ ਆਈ ਮਾੜਾ ਜਿਹਾ ਇੱਧਰ ਆਈ।
ਇਹ ਕਿਹੜਾ ਖੱਟੀ ਹੋਣ ਲੱਗੀ ਆ ਵੀ ਸਬਜ਼ੀ ਆ ਖਰਾਬ ਹੋ ਜੂ, ਇਹਦਾ ਭੈਣ ਚੋ ਫੇਰ ਵਿਕ ਜੂ।
ਲੈ ਵੀ ਆਹ ਬੱਕਰੀ ਸੀਗੀ, ਬੱਕਰੀ ਦੇਖ ਲਓ ਹਨਾ।
ਕਿਉਂ ਜੀ? ਹਾਂ, ਇਹ ਕਿਹੜਾ ਖੱਟੀ ਹੋ ਜੂ ਵੀ ਆਪਾਂ ਖਾਣੋਂ ਹਟ ਜਾਂਗੇ, ਇਹਦਾ ਤਿਆਰ ਹੋਊਗੀ ਦਿਨੋਂ ਦਿਨ।
ਠੀਕ ਹੈ ਜੀ, ਠੀਕ ਹੈ ਜੀ,
ਕਿਉਂ ਜੀ? ਹਾਂ ਫੇਰ
ਸਹੀ ਗੱਲ ਹੈ ਨਾ।
7000 ਦੀ
ਕਿੰਨੇ ਦੰਦ ਆ ਬਈ ਇਹ?
ਹੈ 6 ਦੰਦ ਦਾ ਬਾਈ, ਜਿਹੜਾ ਮਰਜ਼ੀ ਦੇਖ ਸਕਦਾ ਆ।
6 ਦੰਦ ਆ। ਪਹਿਲੇ ਸੂਏ, ਪਹਿਲੇ ਸੂਏ, ਪਹਿਲੇ ਸੂਏ ਆ ਬਈ, 6 ਦੰਦ ਆ ਕੀ ਦੇਖ ਸਕਦੇ ਹੋਗੇ, ਜੈਡ
ਹਾਂ ਪਹਿਲੇ ਸੂਏ ਭਲੂਣ ਵੀਰੇ।
ਮੇਰੀ ਗੱਲ ਸੁਣੋ ਬਾਈ ਯਾਰ, 7000 ਦੀ
ਬਲੈਕ ਆ ਗਈ।
ਹਾਂ ਹੋ ਰਿਹਾ ਸੀ ਸੌਦਾ, ਭੱਜ ਗਏ ਬਾਈ,
ਤਾਂ
ਆਹ ਮੇਮਣੀ ਆ ਬਈ ਪਿੱਛੇ।
21,000 ਲਾਉਂਦੇ ਸੀ ਯਾਰ।
ਲੈ ਵੀ 21,000 ਰੁਪਏ ਲਾ।
7000 ਦੀ ਤਾਂ ਮਗਰ ਪਾਠਿਆ।
ਫੇਰ ਉਰੇ ਆ ਯਾਰ,
ਖੜ ਜਾ,
ਚੱਲ ਗਿਆ, ਚੱਲ ਗਿਆ, ਚੱਲ ਗਿਆ, ਹੋ ਗਿਆ ਸੌਦਾ, ਹੋ ਗਿਆ, ਹੋ ਗਿਆ, ਹੋ ਗਿਆ ਸੌਦਾ, ਹੋ
ਉਹ ਤਾਂ ਗਿਆ ਤਾਇਆ ਹੁਣ। ਨਹੀਂ ਨਹੀਂ, ਕਿਉਂ ਜੀ? ਨਹੀਂ
ਉਹ ਖੜ ਜਾ ਯਾਰ, ਮੇਰੀ ਦਲਾਲੀ ਨਾ ਉਹਦੀ ਦਲਾਲੀ ਨਾ ਸਾਡੀ, ਨਾ ਸਾਡਾ ਹਜੇ ਅਸੀਂ ਝਾਗੜ ਰਹੇ ਉਹਦੀ ਨਾ
ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਜਮੀ ਨਹੀਂ, ਜਮੀ ਨਹੀਂ।
ਤਾਇਆ, ਮੈਂ ਨਾ 21,000 ਦੀ ਪੱਠ ਦੇਣੀ ਆ, ਫਾਇਦਾ ਕੀ ਆ ਗੱਲ ਦਾ?
21 ਦੀ ਦਊਂਗਾ।
ਨਹੀਂ ਦੇਣੀ 21 ਦੀ ਆਪਾਂ ਪੱਠ,
ਵਿਚਾਰਾ ਅਗਲਾ ਵਿਚਾਰਾ ਅਸੀਂ
ਉਹੀ ਤਾਂ ਗੱਲ ਆ।
ਨਾ ਨਾ ਨਾ,
ਝਾਗੜਨ ਲੱਗ ਰਹੇ ਆ।
ਆਪਾਂ ਕਿਹੜਾ ਸਾਈ ਫੜ ਲਈ ਉਹਨਾਂ ਤੋਂ। ਕਿਉਂ ਜੀ?
ਉਹ ਮੈਂ ਨੰਗਾ
ਉਹ ਫੜਾ ਰੇ
ਖੜ
ਕਿਉਂ ਜੀ?
ਨਹੀਂ ਵੀਰੇ, ਖੜ ਜੋ
ਜਾ ਇੱਕ ਮਿੰਟ, ਖੜ ਜਾ।
ਯਾਰ ਖਾ।
ਯਾਰ ਅਸੀਂ
ਮੇਰੀ ਤਾਂ ਗੱਲ ਸੁਣ ਤਾਇਆ, ਮੈਂ ਤੇਰੀ ਇੱਜ਼ਤ ਕਰਦਾ। ਇੱਕ ਮਿੰਟ, 21 ਨਹੀਂ ਨਹੀਂ ਵੀਰੇ, ਆਪਾਂ ਕਿਹੜਾ 21,000 ਦੀ ਛੱਡਣੀ ਆ, ਆਪਾਂ ਨੂੰ ਘਾਟਾ ਪੈਂਦਾ, ਫਾਇਦਾ ਕੀ ਆ ਬੱਕਰੀ ਵੇਚ ਕੇ?
ਉਹ ਫਿਰ ਇੱਜ਼ਤ ਕਰ ਦੋ, ਛੱਡੋ ਹੁਣ, ਛੱਡੋ। ਉਹ ਛੱਡ
ਕਿਉਂ ਜੀ? ਨਹੀਂ ਹੁੰਦਾ ਜੀ।
ਛੱਡ।
ਵੀਰੇ, ਉਹ ਵਿਚਾਰਾ ਧੜਕੇ ਦਾ ਚੱਕੇ ਖੜਕਦਾ ਫਿਰਦਾ।
ਕਿਉਂ ਜੀ? ਕਿਉਂ ਜੀ? ਮੇਰੀ ਗੱਲ ਇੱਕ ਮਿੰਟ ਗੱਲ ਸੁਣਦਾ ਮੇਰੀ, ਬੰਦਾ ਖੜੇ ਸਵਾਦ ਫੇਰ ਆਉਂਦਾ ਬਾਈ। ਆ ਸਾਰੀ ਪੰਚਾਇਤ ਖੜੀ ਆ, ਬੱਕਰੀ ਫਰੀ ਫੜਾਉਂਗਾ। ਕਿਉਂ ਜੀ?
ਫੇਰ
ਆ ਫੜੋ
ਆ ਲੈ ਬੇਇੱਜ਼ਤੀ
ਬੋਲ ਕਿੰਨੇ ਦੀ?
ਵੇਚਦੀ ਬਸ ਬਾ, ਵੇਚਦੀ ਯਾਰ,
ਬਾ ਬੇਇੱਜ਼ਤੀ ਬੇਇੱਜ਼ਤੀ ਜਦੋਂ
ਵੇਚਦੀ ਬਾ,
ਕਿੰਨੇ ਦੀ ਹੋ ਗਈ?
ਦੱਸੀਏ
ਵੇਚਦੀ
ਦੱਸੋ ਯਾਰ, ਪਤਾ ਤਾਂ ਲੱਗੇ ਯਾਰ।
ਪਤਾ ਤਾਂ ਲੱਗੇ ਨਾ ਅਗਲਿਆਂ ਨੂੰ, ਪੰਚਾਇਤ ਨੂੰ ਵੀ ਪਤਾ ਲੱਗੇ।
21.5 ਦੀ ਆ ਬਾਈ, ਤਾਂ 21 ਤੋਂ ਭੱਜਿਆ ਸੀ,
ਕਿਉਂ ਜੀ?
ਲੈ ਵੀ,
21.5 ਦੀ ਗਈ।
ਜਾ ਲੈ
ਲੈ ਵੀ
21,500 ਦੀ ਵੇਚਦੀ।
ਜਾ ਫੜ ਕੇ।
ਚੱਕ
21,500 ਰੁਪਏ ਦੀ ਹੋ ਗਈ ਬਾਈ।
ਸਵਾਦ ਹੀ ਐ ਆਉਂਦਾ ਬੱਕਰੀ ਵੇਚਣ ਦਾ, ਅਗਲੇ ਨੂੰ ਪਤਾ ਲੱਗੇ ਹਨਾ ਬਾਈ।
ਆਏ ਆਉਂਦਾ
ਹਾਂ,
6 ਦੰਦ ਪਾਠਾ ਭਲੂਣ ਸੂਈ ਆ ਬਾਈ।
6 ਦੰਦ ਆ ਗਈ
ਕਿਉਂ ਜੀ?
ਬਾਬਾ ਹੀ ਭੱਜ ਗਿਆ।
ਫੇਰ
ਭੈਣ ਚੋ
ਬਾਬਾ ਭੱਜ ਗਿਆ।
ਫੇਰ
7000 ਦੇ ਮਗਰ ਪੱਠ ਹੈਗੀ, ਪੱਠ
ਪੱਠੀ ਹੈ ਬਾਈ, 7-8।
ਬੰਦਾ ਖਾੜੇ 'ਚ ਖੜੇ ਜੰਮ ਕੇ ਫੇਰ ਸਵਾਦ। ਕਿਉਂ ਜੀ?
ਓ ਬਾਈ ਇੱਕ ਗੱਲ ਹੋਰ ਆ, ਇੱਕ ਗੱਲ ਹੋਰ ਆ ਰਾਜੂ
ਅੰਦਰੋਂ ਦਿਲ ਖੜਿਆ ਹੋਵੇ ਵੀਰੇ।
ਹਾਂ,
ਇੱਧਰ ਆ, ਇੱਕ ਗੱਲ ਹੋਰ।
ਕਿਉਂ ਜੀ?
ਅੱਜ ਮੈਂ ਇੱਕ ਗੱਲ ਮੈਂ ਕਹਿਣਾ, ਇਹ ਬੰਦਾ ਰਹਿ ਜਾਂਦਾ ਖਾਲ ਮਾਂਜਦਾ ਢੂਹੀ ਤੜਕੇ ਤੋਂ ਲੈ ਕੇ ਆਥਣ ਤੱਕ ਕਰਵਾ ਲੈਂਦਾ ਕੋਡੀ, ਨਾ ਇਹਨੂੰ ਲੈਣ ਨੂੰ ਨਾ ਕੁਛ ਦੇਣ ਨੂੰ। ਬੰਦੇ ਭੱਜ ਗਏ 21,000 ਤੇ ਇਹਨੇ ਆ ਦੇਖ 500 ਨਾਲ ਵੀਰੇ ਵਾਧੇ ਨਾਲ ਬੱਕਰੀ ਲਈ ਆ।
ਵੀਰੇ ਆਪਾਂ ਇਹ ਵੀ ਨਹੀਂ ਗੱਲ, ਆਪਣੀ ਬੱਕਰੀ ਦੇ ਵਿੱਚ ਕਮੀ ਨਿਕਲ ਜੇ ਮੈਂ ਫੇਰ ਵੀ ਖੜਿਆਗਾ। ਠੀਕ ਆ ਜੀ ਗੱਲ।
ਇਹ ਬੰਦੇ ਦਾ ਮਾੜਾ ਜਿਹਾ ਯਾਰ ਐਂ ਦੇਖਿਆ ਕਰੋ ਵੀ ਸਵੇਰ ਇਹ ਬੱਸ 'ਚ ਚੜ ਕੇ ਕਿੱਥੋਂ ਆਇਆ, ਠੰਡ ਦਾ ਮੌਕਾ।
ਹਾਂ ਠੰਡ ਦੇ ਮੌਕਾ
ਇਹ ਵੀਰੇ ਸਾਰੇ ਦਲਾਲ ਨੇ ਜਿਹੜੇ।
ਨਾਲੇ ਬਾਈ ਇਹਨੇ ਸ਼ਰੇਆਮ ਕਹਿਤਾ ਸੀ ਵੀ ਬਾਈ ਤੂੰ ਸੌਦਾ ਕਰਾ ਰਿਹਾ, ਦਲਾਲੀ ਤੂੰ ਆਪਦੀ ਜਿਵੇਂ ਮਰਜ਼ੀ ਲਈ, ਮੈਂ ਨਹੀਂ ਲੈਂਦਾ
ਹਾਂ,
ਹਾਂ, ਇਹਨੇ ਸਰੇਆਮ ਕਹਿਤਾ।
ਹੈਗਾ। ਠੀਕ ਆ ਗੱਲ। ਕਿਉਂ ਜੀ?
ਨਹੀਂ ਤੂੰ ਲਵੇਂਗਾ ਦਲਾਲੀ?
ਫੇਰ
ਉਹ ਗਿਣਤੀ ਦਿੰਨਾ ਮੈਂ ਕਿਹੜਾ
ਨਹੀਂ ਪਤਾ ਪਤਾ ਪਤਾ।
ਮੈਂ ਗਿਣ ਦਿੰਦਾ।
ਗਿਣ।
ਲੈ 500 ਆ ਗਿਆ ਬਾਈ।
ਮੈਂ ਦਲਾਲੀ ਨਹੀਂ ਲੈਂਦਾ। ਹਾਂ,
500 ਆ ਗਿਆ ਵੀਰੇ ਤੇਰਾ ਸਾਈ ਆ
ਲੈ ਵੀ 21,500।
ਆਪਾਂ ਤਾਂ ਇਹੋ ਜਿਹੇ ਬੰਦੇ ਆ, ਆਪਾਂ ਤਾਂ ਮਹਾਨ ਬੰਦੇ ਆ।
ਕੋਈ ਨਹੀਂ ਵੀਰੇ, ਗਿਣ ਲਾ, 500 ਆ ਗਿਆ ਆਪਣਾ।
ਅਗਲੇ ਆਪ ਹੀ ਦਿੰਦੇ ਆ।
ਲਓ ਜੀ,
ਉਹ ਤੂੰ ਗਿਣਿਆ ਦੇ ਬਸ, ਉਰੇ ਫੜਾ ਚਰਨੇ, ਆ ਫੜਾ।
ਆਇਆ ਬੱਬੂ, ਆਇਆ ਬੱਬੂ।
ਆ ਗਿਣ ਲਾ, ਗਿਣ ਲਾ ਕਾਲੀ, ਇਹਨੂੰ ਗਿਣਿਆ ਦੇ ਵੀਰੇ।
ਲੈ ਵੀ ਆ ਬਾਈ ਲੈ ਗਿਆ। ਕਿਹੜਾ ਬਾਈ ਲੈ ਗਿਆ ਬਾਈ?
ਇਹ ਬਾਈ ਨੂੰ ਦੇਤੀ ਵੀਰੇ।
ਇਹ ਬਾਈ ਨੂੰ ਦੇ ਦੀ।
6 ਦੰਦ ਪਾਠਾ ਵੀਰੇ, ਯਾਦ ਕਰੇਗਾ ਬਾਈ ਨੇ ਦਿੱਤੀ ਸੀਗੀ।
ਉਹ ਤੂੰ ਆ ਮੇਰੇ ਕੋਲ ਇੱਕ ਮਿੰਟ, ਆ ਫੜ ਪਹਿਲਾਂ ਪੈਸੇ ਪੂਰੇ।
ਹਾਂ ਯਾਰ, ਰੱਬ ਵੀ ਦਾ ਕਿਤੇ ਖੜਿਆ, ਕੋਈ ਧੋਖੇਬਾਜ਼ੀ ਨਹੀਂ ਕਰਾਂਗੇ ਬਾਈ।
21.5 ਦੀ ਹੋਈ ਆ, ਆ 500 ਆ ਗਿਆ, 21,000 ਮੈਨੂੰ ਗਿਣ ਕੇ ਦੇ ਦੇ।
ਗਿਣ ਕੇ ਦੇ ਦੇ ਬਾਈ ਨੂੰ ਬਸ।
ਕਿਉਂ ਜੀ?
ਆਈ 21.5 ਦੀ ਹੋਈ ਆ, ਆ ਗਿਣ ਕੇ ਫੜਾ ਦੇ ਬਸ, ਕੱਲਾ ਕੱਲਾ ਫੜਾ ਦੇ।
21.5 ਦੀ ਹੋਈ ਆ ਬਸ,
ਬਾਈ ਬਹੁਤ ਵਧੀਆ ਪੱਠ ਹੈ, ਬਹੁਤ ਵਧੀਆ ਰੰਗ ਲਾ,
ਹਾਂ,
ਯਾਰ 6 ਦੰਦ ਆ ਬਾਈ, 6 ਦੰਦ ਜਿਹੜਾ ਮਰਜ਼ੀ ਪਾਸ ਕਰ ਸਕਦਾ ਆ।
ਮਗਰ ਪੱਠ ਪਲੀ ਹੋਈ ਆ।
ਪੱਠ ਚੰਗੀ ਪੱਠ ਆ ਬਈ ਪਿੱਛੇ।
ਕਿਆ ਬਾਤ ਹੈ, ਕੋਈ ਤੋੜਾ ਨਹੀਂ। ਹਾਂ, ਰੰਗ ਲਾ ਦੇ
ਲੈਣ ਵਾਲੇ ਦਾ ਦਿਲ ਚਾਹੀਦਾ।
ਸਹੀ ਗੱਲ ਆ ਬਈ।
ਉਹ ਘਾਟੇ ਬੰਦ ਉਦਣ 22.5 ਦਵਾਵੇ, ਮੈਂ ਦਿੱਤੀ ਨਹੀਂ, ਮੈਂ 24 ਤੇ ਅੜ ਗਿਆ।
ਹਾਂ
ਮੈਂ ਅੱਜ ਫੇਰ ਵੀ ਇਹਨਾਂ ਦੀ ਕਦਰ ਕਰੀ, ਮੈਂ ਚੱਲ ਯਾਰ ਛੱਡ ਪਰੇ, ਵੀ ਮੰਡੀ ਤੇ ਆਇਆ ਕੋਈ ਸੌਦਾ ਵਿਕਣਾ ਹੈ।
ਫੇਰ
ਬੱਕਰੀਆਂ ਰਾ ਮੋੜਦਾ
ਰਾਜੂ ਉਰੇ ਆ।
ਰਾਜੂ, ਰਾਜੂ ਰਿਆ ਉਰੇ ਆ, ਉਰੇ ਬਾਈ।
ਖੜੇ ਖੜੇ। ਅਸੀਂ ਨਾ ਇਹ ਲਵੇ ਕੁਛ ਨਾ ਮੈਂ ਲਵਾਂ, ਤੇਰਾ ਮਾਨ ਤਾਨ ਕਰਾਵਾਂਗੇ ਤੂੰ,
ਇੱਕ ਪਹਿਲਾਂ ਮੇਰੀ ਗੱਲ ਸੁਣ ਵੀਰੇ, 200 ਰੁਪਈਆ ਦੇ ਦੇ ਤੂੰ। ਮੇਰੀ ਗੱਲ ਸੁਣੀ, ਅਸੀਂ ਸੌਦਾ, ਮੇਰੀ ਗੱਲ ਸੁਣ ਲਈ ਭਾਈ ਬਣ ਕੇ, ਅਸੀਂ ਕੋਈ 500 ਨਹੀਂ ਕੋਈ ਕੁਛ ਨਹੀਂ,
ਕੋਈ ਫਰਕ ਨਹੀਂ ਪੈਂਦਾ।
ਮੇਰੀ ਪਹਿਲਾਂ ਮੇਰੀ ਗੱਲ ਸੁਣ ਲੈ।
200 ਦਊ ਇਹ। ਹਾਂ
200 ਦਾ ਤੇ ਅਸੀਂ ਦੇ ਦਿੰਦੇ ਆ ਪੈਸੇ, ਉਹ ਨਹੀਂ ਗੱਲ ਕੋਈ, ਰਾਜੂ ਨੂੰ ਦੇ ਦੇਣਾ 200 ਲੈ ਲੈ ਤੂੰ।
ਹਾਂ ਹਾਂ ਹਾਂ,
ਲੇਕਿਨ
ਪਿਆਰ ਤਾਂ ਹੀ ਇਹਦੇ ਨਾਲ ਆਪਣਾ, ਸੌਦੇ ਦਾ ਨਹੀਂ। ਅੱਜ ਇਹਨੂੰ ਇੱਕ ਮਾਨ ਆ ਇਹਦਾ ਯਾਰ।
ਉਹ ਤਾਂ ਪਿਆਰ ਦੇ ਕੋਈ ਗੱਲ, 200 ਲੈ ਲੈ ਯਾਰ, ਆਏ ਨਹੀਂ ਕਹਿੰਦੇ ਦਿੰਦੇ ਅਸੀਂ।
ਮੇਰੀ ਗੱਲ ਸੁਣ ਵੀਰੇ,
ਲੇਕਿਨ ਗੱਲ ਇਹ ਹੈ ਬਈ ਯਾਰ, ਜਿੱਥੇ ਸੌਦਾ ਕਰਾਉਂਦਾ ਸੀ ਉਹ ਬੰਦਾ ਭੱਜ ਗਿਆ ਯਾਰ, ਅਸੀਂ ਮਾਨ ਤਾਂ ਕਰਾਉਣਾ।
ਯਾਰ ਭੱਜ ਗਿਆ ਯਾਰ, ਅਸੀਂ ਤਾਂ ਇਹਦੇ ਜਵਾਕ ਖੜੇ ਆ, ਫਿਰ ਦੋ
ਅਸੀਂ ਦਿੰਨੇ ਯਾਰ 200 ਯਾਰ,
ਮਾਨ ਕਰਦੀ ਬਾਈ ਯਾਰ, ਕੋਈ ਗੱਲ ਨਹੀਂ ਬਾਈ ਦਾ।
ਓਏ ਇਹਦੇ ਅਸੀਂ ਆ, ਓਏ ਇਹਦੇ ਅਸੀਂ ਆ,
ਠੀਕ ਆ ਗੱਲ।
ਅਸੀਂ ਟੁੱਟਾ
ਇਹਦੇ
ਆ ਰੋਜੀ 'ਚ ਖੜਿਆ 22,500 ਦੀ ਵੇਚਦੇ, ਮੈਂ 24 ਤੇ ਅੜ ਗਿਆ ਵੀਰੇ ਉਦਣ।
ਮੇਰੀ ਗੱਲ ਸੁਣ, ਇਹਨੂੰ ਦੇ 300 ਆ ਫੜ, ਆ ਚੱਕ।
ਕਿਉਂ ਜੀ? ਫੇਰ ਖੁਸ਼
ਚੱਕ
ਓਏ ਇਹ ਮੇਰੀ ਗੱਲ ਸੁਣ,
ਆ
ਖੁਸ਼ ਹੋ ਜਾ, ਹੋਰ ਦੱਸ। ਠੀਕ ਹੈ ਨਾ?
ਇਹ ਭੱਜ ਗਿਆ,
ਕੋਈ ਆਪਾਂ
ਇਹ ਬੰਦਾ?
ਇਹ ਭੱਜ ਗਿਆ, ਅਸੀਂ ਖੜੇ ਆ,
ਨਹੀਂ ਬੰਦਾ ਯਾਰ।
ਨਹੀਂ ਯਾਰ,
ਅਸੀਂ ਖੜੇ ਆ, ਅਸੀਂ ਕਿਹੜਾ ਦਲਾਲੀ
21,000 ਤੇ ਆਈ ਸੀ ਬਾਈ,
ਹਾਂ
ਲੈਣੀ ਆ ਯਾਰ।
ਸਾਡੇ ਬਾਈ ਮੇਰੇ ਤੋਂ ਲੱਗ ਗਿਆ ਮੈਂ ਘਟਾਤੀ ਪੱਠ ਦੀ।
ਫੇਰ ਨਹੀਂ ਘਟਾਈ, ਸਹੀ ਗੱਲ ਆ ਯਾਰ।
ਅਸੀਂ ਭੱਜ ਗਏ, ਅਸੀਂ ਨਹੀਂ ਭੱਜੇ ਯਾਰ।
ਹਾਂ, ਇਹ ਤਾਂ ਹੈ।
ਅਸੀਂ ਤਾਂ ਫਿਰ ਵੀ ਨਹੀਂ ਬਚਿਆ, ਮੈਂ ਆਖਿਆ ਯਾਰ।
ਇਹ ਰਾਜੂ ਬਾਈ ਕਰਕੇ 21 ਤੇ ਆਈ ਆ, ਨਹੀਂ ਸਾਡੇ ਬਾਈ ਤਾਂ ਤੁੰਗਲੀ ਲੈ ਕੇ।
ਹੁਣ ਸਾਨੂੰ ਪਤਾ,
ਨਹੀਂ, ਮੈਂ ਉਹਦੇ ਮੁੱਲ ਚੋਂ ਕਿਉਂ ਘਟਾਉਂਦਾ?
ਸਹੀ ਗੱਲ ਆ, ਸਹੀ ਗੱਲ ਆ।
ਚੁੱਪ ਕਰ, ਸਾਨੂੰ ਪਤਾ ਵੀ ਉਧਰ ਭੱਗ ਗਿਆ। ਸਾਨੂੰ ਪਤਾ ਵੀ ਅਸੀਂ ਕਿਹੜਾ ਦਲਾਲੀ ਲੈਣੀ ਆ।
ਹਾਂ, ਆਵਾਜ਼ ਮਾਰ ਕੇ ਕਿਹਾ ਵੀ
ਦਲਾਲੀ ਤਾਂ ਇਹਨੂੰ ਹੀ ਮਿਲੂ, ਚਾਹੇ ਮੈਂ ਕਰਤਾ ਸੌਦਾ, ਚਾਹੇ ਮੈਂ ਕਰਤਾ, ਦਲਾਲੀ ਇਹਨੂੰ ਹੀ ਮਿਲੂ।
ਆਪਾਂ ਕਹਿਤਾ ਸੀ ਬਾਈ
ਹਾਂ।
ਯਾਰ, ਸੌਦਾ ਸਾਡਾ ਕਰਿਆ ਨਾ ਕਰਿਆ ਇਹਨੇ, ਗੱਲ ਖਤਮ ਆ, ਦਲਾਲੀ ਦੇਣੀ ਇਹਨੂੰ ਆਪਾਂ ਨੇ ਬਾਈ।
ਹਾਂ, ਦਲਾਲੀ ਇਹਨੂੰ ਦੇਣੀ ਆ।
ਠੀਕ ਆ, ਨਿਰਾ ਪੈਸਾ ਨਹੀਂ ਦੇਖਣਾ ਬਾਈ, ਗਿਣ ਲੈ ਤੂੰ ਇਹ।
ਆਏ ਅਸੀਂ ਇੱਕ ਨਹੀਂ ਲੈਣੀਆਂ, ਹੁਣ ਵੀ ਲੈਣੀਆਂ, ਦੋ ਬੱਕਰੀਆਂ ਲੈਣੀਆਂ ਸੀ ਹਜੇ
ਲੈ ਵੀ ਸੌਦਾ ਹੋ ਗਿਆ ਬਾਈ।
ਕਿਉਂ ਬਈ?
ਤਾਂ ਦਲਾਲੀ ਦੇਵਾਂਗੇ ਕੋਈ ਦਿੱਕਤ ਨਹੀਂ। ਕੋਈ ਨਹੀਂ, ਖੁਸ਼ ਹੋ ਕੇ
ਠੀਕ ਹੈ ਜੀ। ਲਓ ਬਾਈ ਜੀ, ਠੀਕ ਹੈ ਜੀ।
ਕੋਈ ਗੱਲ ਨਹੀਂ, ਮਾਲਕ ਤੈਨੂੰ ਬਾਈ 22.5 ਦਵਾਉਂਦਾ ਸੀ ਇਹ ਪੱਠ ਦਾ।
ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ। ਫੁੱਲ ਰੌਲਾ ਪਿਆ।
ਚੱਲ ਇਹਨੇ ਅੱਜ ਮਾਨ ਕਰਿਆ ਯਾਰ, ਮੈਂ ਕਿਹਾ ਕੋਈ ਗੱਲ
ਯਾਰ ਆਪਾਂ ਯਾਰ
ਮੈਂ ਦਵਾਉਂਦਾ ਸੀ,
ਨਹੀਂ, ਇਹ ਵੀ ਚੀਜ਼।
ਖੁਸ਼ ਹੋ ਕੇ 200 ਦਾ ਨਾ ਮਹਿੰਗੀਆਂ ਨੇ।
ਮੇਰੇ ਕਹੇ ਤੋਂ ਇਹਨੇ 21,000।